ਰੰਗ ਜਿਹੜਾ ਧੁੱਪਾਂ ਨਾਲ ਕਣਕਾਂ ਦਾ ਜਲਦੀ ਸੁਨਹਿਰੀ ਹੋ ਜਾਂਦਾ, ਸੁਨਹਿਰੀ ਹੋ ਜਾਂਦਾ ਤੇ ਬਹੁਤ ਸਾਰੀਆਂ ਆਸਾਂ, ਬਹੁਤ ਸਾਰੀਆਂ ਉਮੀਦਾਂ, 5-6 ਮਹੀਨੇ ਦੀ ਮਿਹਨਤ, ਕਈ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਕਈ ਸਾਰੇ ਅਰਮਾਨ ਜੁੜੇ ਹੁੰਦੇ ਨੇ ਨਾਲ। ਤੇ ਕਣਕਾਂ ਦੀ ਫਿਰ ਜਦੋਂ ਵਾਢੀ ਸ਼ੁਰੂ ਹੁੰਦੀ ਹੈ, ਨਾਲ ਫਿਰ ਖਰੀਦੋ ਫਰੋਖਤ ਦਾ ਵੀ ਹੁੰਦਾ ਹੈ। ਖਰੀਦੋ ਫਰੋਖਤ ਦਾ ਕੀ ਚੱਲ ਰਿਹਾ ਹੈ? ਠੀਕ ਠਾਕ ਚੱਲ ਰਿਹਾ, ਸ਼ੁਰੂ ਹੋ ਗਿਆ ਕੰਮ ਜਾਂ ਅਜੇ ਦੇਰੀ ਹੈ ਕੁਝ?
ਨਹੀਂ, ਦੇਖੋ, ਆਫੀਸ਼ੀਅਲੀ ਪੰਜਾਬ ਦੇ ਵਿੱਚ ਕਣਕ ਦੀ ਜਿਹੜੀ ਖਰੀਦ ਹੈ ਉਹ 1 ਅਪ੍ਰੈਲ ਤੋਂ ਸਟਾਰਟ ਹੋ ਜਾਂਦੀ ਹੈ।
ਜੀ।
ਪਰ ਜ਼ਿਆਦਾਤਰ ਆਪਾਂ ਇਹ ਦੇਖਦੇ ਹਾਂ, ਜਿਵੇਂ ਖਾਸ ਤੌਰ ਤੇ ਆਪਣਾ ਇਲਾਕਾ, ਆਪਣੇ ਤਾਂ ਵਾਢੀ ਪੈਂਦੀ ਵਿਸਾਖੀ ਤੋਂ ਮਗਰੋਂ ਆ।
ਹੂੰ।
ਹੁਣ ਇੱਥੇ ਵਿਸਾਖੀ ਲੰਘ ਗਈ ਆ ਤੇ ਹਾਲੇ ਤੱਕ ਜੇ ਮੰਡੀਆਂ ਦਾ ਹਾਲ ਵੇਖੀਏ ਬਈ ਉੱਥੇ ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਹੋਣਾ ਕੀ ਨਹੀਂ ਹੋਣਾ। ਮੈਂ ਅੱਜ ਕਟਾਰੂ ਚੱਕ ਹੋਰਾਂ ਨੂੰ ਵੀ ਫੋਨ ਲਾਇਆ ਸੀਗਾ, ਉਹਨਾਂ ਨੇ ਚੁੱਕਿਆ ਨਹੀਂ ਹੈ।
ਹੂੰ।
ਉਹਨਾਂ ਦੇ ਪੀਏ ਸਾਹਿਬ ਕਿ ਪਤਾ ਨਹੀਂ ਕਿਹੜੇ ਸਾਹਿਬ ਸੀਗੇ, ਉਹ ਕਹਿੰਦੇ ਜੀ ਕਿ ਉਹਨਾਂ ਦੇ ਅੱਜ ਤੇ ਪ੍ਰੋਗਰਾਮ ਹੈ ਹਲਕੇ 'ਚ, ਤੇ ਚਲੋ ਉਹ ਉਧਰ ਵਿਅਸਤ ਨੇ, ਉਧਰ ਰੁੱਝੇ ਹੋਏ ਨੇ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਹੁਣ ਜਿਵੇਂ ਇਹਨਾਂ ਨੇ ਕਿਹਾ ਕਿ ਦੇਖੋ ਜੀ ਇੰਨੇ ਲੱਖ ਗੱਟਾ ਜਿਹੜਾ ਉਹ ਸਾਈਲੋ 'ਚ ਲੱਗੇਗਾ, ਇੱਕ ਤਰ੍ਹਾਂ ਨਾਲ ਸਾਈਲੋ ਸਿਸਟਮ ਜਿਹੜਾ ਹੈ ਉਹ ਐਤਕੀ ਪੰਜਾਬ ਦੇ ਵਿੱਚ ਲਾਗੂ ਹੋ ਜਾਣਾ, ਪੂਰੀ ਤਰ੍ਹਾਂ ਅਮਲ 'ਚ ਆ ਜਾਊਗਾ ਸਾਈਲੋ ਸਿਸਟਮ।
ਹੂੰ। ਹੂੰ। ਜੀ।
ਹੁਣ ਉਹ ਜਿਹੜਾ ਲੱਗਣਾ ਹੈ 20 ਲੱਖ ਗੱਟਾ ਸ਼ਾਇਦ ਲੱਗਣਾ, ਤਾਂ ਉਹ ਗੱਟਾ ਜਿਹੜਾ ਕਿਵੇਂ ਲੱਗੂਗਾ, ਇਹਦਾ ਇੱਕ ਬੜਾ ਵੱਡਾ ਪ੍ਰਸ਼ਨ ਆ ਕਿ ਬਈ ਜਿਵੇਂ ਸਲਾਈ ਤੋਂ ਲੈ ਕੇ
ਹੂੰ। ਹੂੰ।
ਲੋਹਾਈ ਤੱਕ, ਮਤਲਬ ਕਿ ਸਲਾਈ ਦਾ ਹੁਣ ਮਸਲਾ ਇਹ ਬਣਿਆ ਪਿਆ ਕਿ ਕੱਚੀ ਸਲਾਈ, ਉਹ ਕਹਿੰਦੇ ਕਿ ਸਾਡੀ ਡਿਮਾਂਡ ਹੈ ਜਿਹੜੀ ਕੱਚੀ ਸਲਾਈ ਦੀ ਹੈ।
ਜੀ। ਹੂੰ।
ਤਾਂ ਕੱਚੀ ਸਲਾਈ ਜੇ ਤੁਸੀਂ ਵੇਖੋਗੇ ਤੇ ਝੋਨੇ ਦੀ ਆਪਾਂ ਮੰਨ ਲੈਂਦੇ ਆ, ਪਰ ਝੋਨਾ ਕੀ ਹੁੰਦਾ ਹੈ ਕਿ ਝੋਨਾ ਛੇਤੀ ਕਿਰਦਾ ਨਹੀਂ, ਪਰ ਇੱਥੇ ਕੱਚੀ ਸਲਾਈ ਦੇ ਵਿੱਚੋਂ ਕਣਕ ਤੇ ਕਿਰਨੀ ਸਟਾਰਟ ਹੋ ਜਾਂਦੀ ਹੈ, ਜਿਵੇਂ ਧਾਕ ਲਾਉਂਦੇ ਨੇ ਜਦੋਂ ਆਪਣੇ ਜਿਹੜੇ ਲੱਦਣ ਵਾਲੇ ਆ।
ਜੀ। ਬਿਲਕੁਲ। ਹੂੰ। ਤਾਂ ਉਹ ਕਣਕ ਵੀ ਉਸ ਤਰ੍ਹਾਂ ਪਕੜ ਨਹੀਂ ਹੁੰਦੀ ਤਾਂ ਇੱਕ ਵਾਰੀ ਨਿਕਲ ਜੇ ਤੇ।
ਤੇ ਹਾਂਜੀ, ਤਾਂ ਮਤਲਬ ਕਿ ਇਹ ਕਈ ਸਵਾਲ ਨੇ, ਜਿਵੇਂ ਸਾਈਲੋ ਦੇ ਵਿੱਚ ਜੇ ਗੱਟਾ ਜਾਏਗਾ ਤਾਂ ਬਾਰਦਾਨਾ ਕੀ ਵਾਪਸ ਆਏਗਾ?
ਹੂੰ। ਜੀ।
ਜੇ ਵਾਪਸ ਆਏਗਾ ਤਾਂ ਫਿਰ ਤੇ ਉੱਥੇ ਤੇ ਕੁਰਬਲ ਕੁਰਬਲ ਹੋ ਜਾਣੀ ਆ।
ਹੂੰ।
ਕੋਈ ਟਰਾਲਾ ਜਾਂ ਘੋੜਾ ਲੈ ਕੇ ਜਾਏਗਾ ਤੇ ਉਹ ਬਾਰਦਾਨਾ ਵਾਪਸ ਲਿਆਉਣ ਲਈ ਉੱਥੇ ਖੜਾ ਰਹੇਗਾ, ਤਾਂ ਉੱਥੇ ਤੇ ਤੁਹਾਨੂੰ ਪਤਾ ਹੀ ਹੈ ਨਾ ਵਹੀਕਲ ਸਟਕ ਹੋ ਜਾਣਗੇ।
ਜੀ। ਹੂੰ। ਬਿਲਕੁਲ। ਇੱਕ ਵਾਰੀ ਤਾਂ ਮੰਡੀਆਂ ਦੇ ਵਿੱਚ ਬੜਾ ਰਸ਼ ਹੋ ਜਾਂਦਾ ਨਾ ਫਿਰ।
ਹਾਂਜੀ, ਹੁਣ ਇਹ ਸਮਝ ਤੋਂ ਪਰੇ ਆ, ਮਤਲਬ ਕਿ ਜੇ ਤੁਸੀਂ ਮੰਡੀ ਦੇ ਲਿਹਾਜ਼ ਨਾਲ ਦੇਖੋਗੇ ਤਾਂ ਖੁਦ ਜਿਹੜੇ ਖਰੀਦ ਅਧਿਕਾਰੀ ਆ ਹਾਲੇ ਉਹ ਵੀ ਸ਼ਸ਼ੋ ਪੰਜ ਚ ਆ।
ਹੂੰ।
ਮਾਰਕਫੈਡ ਵਾਲੀ ਜਗ੍ਹਾ 'ਚ ਇਹਨਾਂ ਨੇ ਮੇਰੇ ਖਿਆਲ ਦੇ ਨਾਲ ਉਹ ਲਾ ਦਿੱਤਾ ਹੈ ਝੋਨਾ।
ਹੂੰ।
ਹੁਣ ਇਹ ਕਣਕ ਜਿਹੜੀ ਹੈ ਜ਼ਿਆਦਾਤਰ ਉਹ ਸਾਈਲੋ 'ਚ ਭੇਜਣ ਨੂੰ ਫਿਰਦੇ ਆ। ਸਾਈਲੋ ਵਾਲਾ ਸਿਸਟਮ ਗਾਂਹ ਹਾਲੇ ਕਲੀਅਰ ਨਹੀਂ ਹੈ, ਹਾਲੇ ਤੇ ਆੜਤ ਸ਼ਾੜਤ ਦਾ ਵੀ ਦਾਮੀ ਦਾ ਵੀ ਚੱਲਦਾ ਪਿਆ ਨਾ, ਹਾਲੇ ਪੂਰਨ ਤੌਰ ਤੇ ਸਹਿਮਤੀ ਨਹੀਂ ਬਣੀ।
ਜੀ। ਹੂੰ। ਹੂੰ।
ਤਾਂ ਮੈਂ ਤੇ ਮਤਲਬ ਕਿ ਖਾਸਾ ਜ਼ੋਰ ਲਾਇਆ ਤਾਂ ਇੱਥੇ ਬਈ ਸਪਸ਼ਟਤਾ ਨਹੀਂ ਹੈਗੀ।
ਜੀ, ਅਜੇ ਉਲਝਣ ਪੂਰੀ ਹੈ।
ਹਾਂਜੀ, ਉਲਝਣ ਆ।
ਹੂੰ।
ਇੱਥੋਂ ਤੱਕ ਕਿ ਜੇ ਆਪਾਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਆ ਜਾਂ ਇੱਥੋਂ ਤੱਕ ਕਿ ਸਰਕਾਰ ਦੇ ਵਿੱਚ ਬੈਠੇ ਵੀ ਜਿਹੜੇ ਨਾਮੀ ਬੰਦੇ ਆ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਇਹ ਸਪਸ਼ਟਤਾ ਨਹੀਂ ਹੈ ਕਿ ਕਿਵੇਂ ਕੰਮ ਚੱਲੂਗਾ।
ਹੂੰ। ਜੀ। ਜੀ।
ਤੇ ਉਧਰੋਂ ਹੁਣ ਜੇ ਤੁਸੀਂ ਦੇਖੋ ਕਿ ਜ਼ਿਆਦਾ ਲੇਟ ਹੋਗੇ, ਹੁਣ ਕਿੱਥੇ ਤੇ ਜਿਵੇਂ ਮੰਨ ਲਓ ਹੁਣ ਅਰਾਈਵਲ ਹੋ ਗਈ ਆ ਕਣਕ ਦੀ, ਇਹ ਦਿਨ ਬ ਦਿਨ ਵਧੂਗੀ।
ਜੀ। ਹੂੰ।
ਤੇ ਜੇ ਮੰਨ ਲਓ ਸਾਰਥਕ ਤਰੀਕੇ ਦੇ ਨਾਲ ਸੁਚਾਰੂ ਢੰਗ ਦੇ ਨਾਲ ਪਹਿਲਾਂ ਹੀ ਥੋੜਾ ਥੋੜਾ ਚੱਲਦਾ ਰਹਿੰਦਾ ਕੰਮ, ਤੇ ਹੁਣ ਇੱਕਦਮ ਰਸ਼ ਨਹੀਂ ਸੀ ਪੈਣਾ।
ਹੂੰ।
ਹੁਣ ਇੱਕੇ ਦਮ ਰਸ਼ ਪਊਗਾ ਮੰਡੀਆਂ 'ਚ।
ਜੀ।
ਤੇ ਹਾਲੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਪੂਰਨ ਤੌਰ ਤੇ ਇਸ ਵਿਧੀ ਦਾ ਪਤਾ ਨਹੀਂ ਲੱਗ ਰਿਹਾ ਕਿ ਕਿੱਦਾਂ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਅਮਲ 'ਚ ਆਊਗੀ।
ਹੂੰ। ਖਾਸ ਕਰਕੇ ਕੋਈ ਨਵੀਂ ਚੀਜ਼ ਸ਼ੁਰੂ ਹੁੰਦੀ ਹੈ ਉਦੋਂ ਤੇ ਫਿਰ ਇੱਕ ਵਾਰੀ ਉਲਝਣ ਹੁੰਦੀ ਹੈ, ਬਿਲਕੁਲ।
ਹਾਂਜੀ, ਇਹ ਤਾਂ ਹੁਣ ਕਿਸਾਨ ਯੂਨੀਅਨਾਂ ਵੀ ਚੁੱਪ ਬੈਠੀਆਂ ਨੇ, ਉਹ ਤੇ ਤੁਹਾਨੂੰ ਪਤਾ ਕ੍ਰੈਕਡਾਊਨ ਤੋਂ ਬਾਅਦ ਕਾਫੀ ਨਿੰਮੋ ਝੋਨੇ ਜਿਹੇ ਹੋਏ ਆ।
ਹੂੰ। ਜੀ।
ਤਾਂ ਦੂਸਰੇ ਪਾਸੇ ਅਧਿਕਾਰੀ ਜਿਹੜੇ ਆ ਉਹ ਵੀ ਇਸ ਵੇਲੇ ਦੁਵਿਧਾ ਦੇ ਵਿੱਚ ਨੇ, ਫਾਰਮਰ ਨੂੰ ਤੇ ਵਿਚਾਰੇ ਨੂੰ ਪਤਾ ਹੀ ਕੀ ਹੈ।
ਪਤਾ ਹੀ ਕੀ ਹੈ, ਬਿਲਕੁਲ ਬਿਲਕੁਲ ਤਾਂ।
ਇਸ ਕਰਕੇ ਇੱਧਰ ਕੋਈ ਖਿਆਲ ਹੀ ਹੈ ਨਹੀਂ ਕਿਸੇ ਦਾ। ਮੈਂ ਤਾਂ ਕਮਾਲ ਮੰਨ ਗਿਆ ਜੀ।
ਹੂੰ। ਇਹ ਸਰਕਾਰ ਦਾ ਪਿਛਲੇ ਗੇੜੇ ਵੀ ਆਪਾਂ ਦੇਖਿਆ ਸੀ, ਇਹ ਬਾਅਦ ਚ ਜਦੋਂ ਖਿਆਲ ਕਰਦੇ ਆ ਉਦੋਂ ਬਹੁਤ ਦੇਰ ਹੋ ਜਾਂਦੀ ਹੈ ਕਈ ਵਾਰੀ।
ਹਾਂਜੀ ਬਿਲਕੁਲ, ਇਹਦੇ 'ਚ ਇਹਨਾਂ ਨੂੰ ਨਜ਼ਰ ਬੰਨ੍ਹ ਕੇ ਰੱਖਣੀ ਚਾਹੀਦੀ ਆ।
ਹੂੰ।
ਕੰਮ ਜਿਹੜਾ ਹੁਣ ਤੋਂ ਵੇਖਣਾ ਸਟਾਰਟ ਕਰੋ ਤਾਂ, ਨਹੀਂ ਤਾਂ ਖਰੀਦ ਤਾਂ ਹੁਣ ਇੱਕਦਮ ਰਸ਼ ਪੈਣਾ, ਇੱਕਦਮ ਸਾਰਾ ਕੁਝ ਹੋਣਾ, ਤਾਂ ਫਿਰ ਬਹੁਤ ਜ਼ਿਆਦਾ ਖਲਾਰਾ ਪੈ ਜਾਂਦਾ ਜੀ।
ਜੀ। ਹੂੰ। ਜੀ ਜੀ ਮਿੰਟੂ ਜੀ, ਬਿਲਕੁਲ। ਪਾਲੀਆ ਸਾਹਿਬ ਦੱਸ ਰਹੇ ਨੇ, ਕਹਿੰਦੇ ਪਿੰਡਾਂ ਵਾਲੀਆਂ ਮੰਡੀਆਂ 'ਚ ਬੋਲੀ ਤਾਂ ਸ਼ੁਰੂ ਹੋ ਗਈ ਹੈ ਪਰ ਬਾਰਦਾਨਾ ਨਹੀਂ ਆਇਆ ਅਜੇ ਤੱਕ।
ਉਹੀ ਮੈਂ ਕਹਿ ਰਿਹਾ ਨਾ ਜੀ, ਬਾਰਦਾਨੇ ਤੋਂ ਲੈ ਕੇ ਤੇ ਬਈ ਸਲਾਈ ਲਹਾਈ ਉਹ ਸਾਰੇ ਪ੍ਰਸ਼ਨ ਜਿਉਂਦੇ ਤਿਉਂ ਆ।
ਹੂੰ।
ਹਾਲਾਂਕਿ ਬਾਰਦਾਨਾ ਕਹਿੰਦੇ ਆ ਕਿ ਜੀ ਪਹੁੰਚ ਗਿਆ ਜੀ, ਪਹੁੰਚ ਰਿਹਾ ਜੀ, ਪਰ ਮੇਰੇ ਖਿਆਲ ਦੇ ਨਾਲ ਕਾਫੀ ਕੁਝ ਹਾਲੇ ਕਰਨ ਵਾਲਾ ਹੈ।
ਹੂੰ। ਜੀ, ਕਾਫੀ ਮਿੱਤਰ ਦੱਸ ਰਹੇ ਨੇ ਕਿ ਅਜੇ ਕਣਕ ਵੀ ਆਉਣੀ ਸ਼ੁਰੂ ਨਹੀਂ ਹੋਈ ਮੰਡੀਆਂ ਦੇ ਵਿੱਚ, ਤੇ ਖੈਰ ਚਲੋ ਇਹ ਤੇ ਆਉਣੀ ਸ਼ੁਰੂ ਹੋ ਜਾਣੀ ਹੈ, ਪਰ ਇਹ ਹੈ ਕਿ ਮੈਨੇਜਮੈਂਟ ਸਰਕਾਰ ਦੀ ਚੰਗੀ ਰਵੇ, ਝੋਨੇ ਵਾਲਾ ਕੰਮ ਨਾ ਹੋਵੇ, ਬਾਅਦ ਦੇ ਵਿੱਚ ਬੜਾ ਲਪਕ ਜਾਂਦਾ ਕੰਮ।
ਨਹੀਂ, ਅਰਾਈਵਲ ਤਾਂ ਹੋ ਗਈ ਜੀ ਸਟਾਰਟ ਮੰਡੀਆਂ ਦੇ ਵਿੱਚ, ਤੇ ਹੁਣ ਲਗਭਗ ਰੌਣਕ ਹੈਗੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ। ਹੂੰ।
ਹਾਂ, ਥੋੜਾ ਕਿਤੇ ਮੰਨ ਲਓ ਰਸ਼ ਹਲੇ ਘੱਟ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਉਹੀ ਗੱਲ ਹੋਣੀ ਨਾ ਕਿ ਯਕਦਮ ਪਊਗਾ।
ਇਹ ਇੱਕੋ ਦਮ ਹੋ ਜਾਣਾ, ਬਿਲਕੁਲ।
ਹਾਂਜੀ ਹਾਂਜੀ।
ਜੀ ਜੀ ਮਿੰਟੂ ਜੀ, ਚਲੋ ਬਹੁਤ ਸਾਰੇ ਦੋਸਤ ਜੁੜੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਨਾਲ ਨਾਲ ਬੇਨਤੀ ਵੀ ਹੈ ਕਿ ਪ੍ਰੋਗਰਾਮ ਨੂੰ ਥੋੜ੍ਹਾ